ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਪੰਜਾਬ ਪੈਸਟੀਸਾਈਡ ਸਟੋਰ ਗੋਨਿਆਣਾ ਮੰਡੀ ਕੈਸ਼ ਕਾਊਂਟਰ, ਠੀਕ ਹੈ। ਕਿਸਾਨ ਵੀਰਾਂ ਲਈ ਖਾਸ ਵੀਡੀਓ ਹੈ, ਐਂਡ ਤੱਕ ਦੇਖਣਾ ਇਸ ਨੂੰ, ਠੀਕ ਹੈ। ਅੱਜ ਕੱਲ ਜੋ ਕਣਕ ਦੇ ਵਿੱਚ ਗੁਲਾਬੀ ਸੁੰਡੀ ਪੈ ਰਹੀ ਹੈ, ਠੀਕ ਹੈ, ਉਹਦਾ ਅਸੀਂ ਹੱਲ ਲੈ ਕੇ ਆਏ ਹਾਂ, ਠੀਕ ਹੈ, ਪੱਕਾ ਹੱਲ ਆ। ਤੇ ਜਾਂ ਕਣਕ ਤੁਹਾਡੀ ਗਰੋਥ ਨਹੀਂ ਕਰ ਰਹੀ, ਠੀਕ ਹੈ, ਉਹਦੇ ਲਈ ਬਹੁਤ ਸਾਰੀਆਂ ਇਨਸੈਕਟੀਸਾਈਡ, ਪੈਸਟੀਸਾਈਡ, ਬਹੁਤ ਸਾਰੀਆਂ ਦਵਾਈਆਂ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਈ ਜੀ, ਪਹਿਲਾਂ ਆਪਣੀ ਲੋਕੇਸ਼ਨ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਤੁਸੀਂ ਪਹੁੰਚੇ ਹੋ ਪੰਜਾਬ ਪੈਸਟੀਸਾਈਡ ਸਟੋਰ ਗੋਨਿਆਣੇ, ਜਿਹਦੀ ਲੋਕੇਸ਼ਨ ਹੈਗੀ ਆ ਬਠਿੰਡਾ ਅੰਮ੍ਰਿਤਸਰ ਹਾਈਵੇ ਦੇ ਉੱਤੇ, ਨਾਲ ਰਹਿ ਗਿਆ ਆਪਣੇ ਹਨੂਮਾਨ ਮੰਦਿਰ ਦੇ ਬਿਲਕੁਲ ਨਾਲ ਜੀ।
ਜੀ ਅੱਛਾ, ਇੱਕ ਜੋ ਆਪਣਾ ਆਪਾਂ ਕਲੀਅਰ ਕਰ ਦਈਏ ਵੀ ਹੈਗਾ ਆਪਣਾ ਕੈਸ਼ ਕਾਊਂਟਰ ਆ, ਦਵਾਈ ਮਿਲੂਗੀ ਕੈਸ਼, ਸਾਰੇ ਪੰਜਾਬ ਤੋਂ ਸਸਤੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਸ਼ਿਓਰਟੀ ਹੈ ਜੀ।
ਤੇ ਹਾਂ, ਤੇ ਗੁਲਾਬੀ ਸੁੰਡੀ ਲਈ ਕੀ ਆਪਣੀ ਹੈਗੀ ਆ ਹੁਣ ਪ੍ਰੋਡਕਟ ਜਿਹੜਾ ਆਪਾਂ ਲੈ ਕੇ ਆਏ ਹੈਗੇ?
ਗੁਲਾਬੀ ਸੁੰਡੀ ਵਾਸਤੇ ਸਾਡੇ ਕੋਲ ਦਵਾਈ ਹੈ ਜੀ ਟਾਈਗਰ ਪਲੱਸ ਨਾਮ ਤੇ, ਸੱਤਰ ਤੋਂ ਪਚੱਤਰ ਪਰਸੈਂਟ ਇਹਦਾ ਰਿਜ਼ਲਟ ਆ ਰਿਹਾ ਗੁਲਾਬੀ ਸੁੰਡੀ ਦੇ ਉੱਤੇ।
ਜੀ,
ਅਸੀਂ ਸੌ ਪਰਸੈਂਟ ਨਹੀਂ ਕਹਿ ਰਹੇ, ਸੱਤਰ ਤੋਂ ਪਚੱਤਰ ਪਰਸੈਂਟ ਇਹਦਾ ਰਿਜ਼ਲਟ ਹੱਸ ਕੇ ਆ ਰਿਹਾ ਜੀ ਦਵਾਈ ਦਾ, ਠੀਕ ਹੈ।
ਗੁਲਾਬੀ ਸੁੰਡੀ ਤੇ। ਠੀਕ ਹੈ ਜੀ, ਠੀਕ ਹੈ।
ਉਹ ਤੋਂ ਬਿਨਾਂ ਆਪਣੇ ਕੋਲੇ ਐਫ ਐਮ ਸੀ ਦੀ ਕੋਰਾਜਨ, ਇਹਦਾ ਰਿਜ਼ਲਟ ਆ ਰਿਹਾ, ਜਾਂ ਆਪਾਂ ਕਹਿ ਦਈਏ ਸੈੱਲ ਕਰਾਉਣ, ਇਹਦਾ ਬਹੁਤ ਵਧੀਆ ਰਿਜ਼ਲਟ ਆ ਰਿਹਾ।
ਇਹਦਾ, ਠੀਕ ਹੈ, ਇਹ ਵੀ ਗੁਲਾਬੀ ਸੁੰਡੀ ਲਈ ਹੈ, ਹੈਂ?
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰ ਪਿਆਰਿਓ, ਗੁਲਾਬੀ ਸੁੰਡੀ ਲਈ ਬਹੁਤ ਦਵਾਈਆਂ ਬਾਈ ਕੋਲ। ਤੇ ਹੁਣ ਮੰਨ ਲਓ ਆਪਣੀ ਕਣਕ ਰੁਕ ਜੇ ਗਈ, ਗਰੋਥ ਨਹੀਂ ਕਰ ਰਹੀ, ਉਹਦੇ ਲਈ ਆਪਾਂ ਕੀ ਦੇਵਾਂਗੇ?
ਆ ਗੁਲਾਬੀ ਸੁੰਡੀ ਤੋਂ ਬਾਅਦ ਪਹਿਲੇ ਤਾਂ ਕਿਸਾਨ ਵੀਰਾਂ ਨੂੰ ਅਸੀਂ ਦੱਸ ਦਿੰਦੇ ਹਾਂ, ਗੁਲਾਬੀ ਸੁੰਡੀ ਦੇ ਕੱਟਣ ਤੋਂ ਬਾਅਦ ਕਈ ਥਾਵਾਂ ਤੇ ਅਸੀਂ ਦੇਖਿਆ ਕਣਕ ਆਪਣੇ ਆਪ ਫਟਾਰਾ ਕਰ ਰਹੀ ਹੈ, ਕਣਕ ਫੋੜ ਕਰ ਰਹੀ ਹੈ। ਸੋਨੂੰ ਫਿਰ ਵੀ ਕਿਤੇ ਦਿੱਕਤ ਆ ਰਹੀ ਹੈ, ਕਣਕ ਫੋੜ ਘੱਟ ਕਰ ਰਹੀ ਹੈ, ਨਵੀਆਂ ਵੈਰਾਈਟੀਆਂ ਆਪਣੇ ਲੱਗੀਆਂ ਹੋਈਆਂ, ਉਹਦੇ ਵਾਸਤੇ ਸਾਡੇ ਕੋਲੇ ਲਿਕੁਇਡ ਦਵਾਈ ਹੈ ਜਾਫਾ ਨਾਮ ਦੀ, ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਛਿੱਟੇ ਦੇ ਵਿੱਚ ਵੀ ਵਗ ਜੂ ਇਹ, ਨਾਲ ਸਪਰੇਅ ਦੇ ਵਿੱਚ ਵੀ ਬਹੁਤ ਸੋਹਣਾ ਰਿਜ਼ਲਟ ਆਊਗਾ।
ਨੇੜੇ ਕਰ ਦੇ ਬਾਈ।
ਜੇ ਆਪਾਂ ਦਾਣੇਦਾਰ ਦਵਾਈ ਦੀ ਗੱਲ ਕਰੀਏ, ਗੋਲਡ ਪਾਵਰ
ਠੀਕ ਹੈ ਜੀ। ਕਿੰਨੇ ਕਿਲੋ ਦੀ ਪੈਕਿੰਗ?
ਤਿੰਨ ਕਿਲੋ ਦਾ ਪੈਕਟ ਆ ਜੀ ਇਹ, ਤਿੰਨ ਕਿਲੋ ਦਾ ਪੈਕਟ ਕਿੱਲੇ ਦੇ ਵਿੱਚ ਛਿੱਟੇ ਦੇ ਵਿੱਚ ਜਾਊਗਾ। ਐਕਸੀਲੈਂਟ ਰਿਜ਼ਲਟ ਆ ਜੀ। ਖੜੀ ਹੋਈ ਕਣਕ ਨੂੰ ਤੋੜ ਦੂ, ਚਾਹੇ ਤੁਹਾਡੀ ਕਣਕ ਸੁੰਡੀ ਨਾਲ ਰੁਕੀ ਹੋਈ ਹੈ, ਫੋੜ ਘੱਟ ਕਰ ਰਹੀ ਹੈ, ਜਾਂ ਕਿਤੇ ਪਾਣੀ ਦੀ ਦਿੱਕਤ ਆ ਰਹੀ ਹੈ, ਦੋਨੇ ਦਵਾਈਆਂ ਦਾ ਐਕਸੀਲੈਂਟ ਰਿਜ਼ਲਟ ਆ ਰਿਹਾ।
ਹੂੰ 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 ਇਹਨੂੰ ਆਪਾਂ ਮਿਲਾ ਸਕਦੇ ਹਾਂ ਰੇਹ ਦੇ ਵਿੱਚ।
ਇਹ ਇਹਨੂੰ ਯੂਰੀਆ ਦੇ ਵਿੱਚ ਜਾਂ ਮਿੱਟੀ 'ਚ ਰਲਾ ਕੇ ਆਪਾਂ ਕਣਕ ਦੇ ਵਿੱਚ ਛਿੱਟਾ ਮਾਰਨਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਹੋ ਗਈ ਆਪਣੀ। ਤੇ ਇਸ ਤੋਂ ਬਾਅਦ ਹੋਰ ਬਾਈ ਆ ਜਿਹੜੀਆਂ ਦਵਾਈਆਂ ਕਾਹਦੇ ਕਾਹਦੇ ਲਈ ਆ?
ਇਸ ਤੋਂ ਬਿਨਾਂ ਜੇ ਗੱਲ ਜੇ ਗੱਲ ਕਰੀਏ ਜੀ ਆਪਾਂ ਗੁੱਲੀ ਡੰਡੇ ਦੀ, ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਗੁੱਲੀ ਡੰਡੇ ਦੀ ਸਾਰੇ ਏਰੀਏ ਦੇ ਵਿੱਚ, ਪੰਜਾਬ 'ਚ ਗੱਲ ਕਰ ਰਹੀ ਹੈ, ਹਰਿਆਣੇ 'ਚ ਗੱਲ ਕਰ ਰਹੀ ਹੈ।
ਕੈਮਰਾ ਕਰਦੇ ਜ਼ੂਮ ਬਾਈ। ਜੀ, ਗੁੱਲੀ ਡੰਡੇ ਦੀ।
ਉਹਦੇ ਵਾਸਤੇ ਸਾਡੇ ਕੋਲ ਸਾਰੀਆਂ A to Z ਕੰਪਨੀਆਂ ਦੀਆਂ, ਕੋਈ ਟੌਪਿਕ ਲਾ ਲਓ, ਐਕਸੀਐਲ, ਸਿੰਜੈਂਟਾ ਦੀ, ਕੋਈ ਮੋਮੋ ਜੀ, ਵਾਇਰ ਦੀ, ਅਟਲਾਂਟਸ, ਟੋਟਲ ਸਾਰੀਆਂ A to Z ਦਵਾਈਆਂ ਨੇ।
ਜੀ।
ਇੱਕ ਕੰਬੀਨੇਸ਼ਨ ਬਣਾਉਣ ਦਾ ਉਹ ਜੇ ਮੈਂ ਗੱਲ ਕਰਾਂ, ਮੈਂ ਫੀਲਡ ਦੇ ਵਿੱਚ ਆਪ ਉਹ ਕੰਮ ਕੀਤਾ ਹੈ, ਖੇਤੀ ਨਾਲ ਮੈਂ ਸੰਬੰਧਿਤ ਹਾਂ, ਖੇਤੀ ਨਾਲ ਜੁੜਿਆ ਹੋਇਆ, ਆਪ ਤਜਰਬੇ ਕਰਕੇ, ਆਪ ਢੋਲੀ ਚੱਕ ਕੇ ਮੈਂ ਤਜਰਬੇ ਦੇਖੇ ਹੋਏ ਇਹਨਾਂ ਚੀਜ਼ਾਂ ਦੇ।
ਜੀ, ਠੀਕ ਹੈ ਜੀ।
ਤੇ ਮਿੱਤਰ ਪਿਆਰੇ, ਜਿਹੜਾ ਨੰਬਰ ਹੈਗਾ ਸਕਰੀਨ ਤੇ ਚੱਲੀ ਜਾਂਦਾ, ਜੇ ਤੁਹਾਨੂੰ ਮਤਲਬ ਵੀ ਦਵਾਈ ਤੁਹਾਡੇ ਪਿੰਡ, ਸ਼ਹਿਰ ਜਾਂ ਘਰ ਮੰਗਾਉਣੀ ਆ, ਉਹ ਵੀ ਮਿਲ ਜੂ, ਹਨਾ?
ਬਿਲਕੁਲ ਜੀ।
ਪੰਜਾਬ, ਹਰਿਆਣਾ, ਰਾਜਸਥਾਨ, ਠੀਕ ਹੈ, ਕਿਤੇ ਵੀ ਬਾਈਆਂ ਦੀ ਡਿਲੀਵਰੀ ਵੀ ਕਰਦੇ ਆ। ਤੇ ਇੱਕ ਹੋਰ ਖਾਸ ਆਫਰ ਆ, ਜੇਕਰ ਕੋਈ ਕਿਸਾਨ ਵੀਰ ਪੰਜ ਹਜ਼ਾਰ ਜਾਂ ਪੰਜ ਹਜ਼ਾਰ ਤੋਂ ਵੱਧ ਦੀ ਦਵਾਈ ਲੈਂਦਾ ਖੇਤੀਬਾੜੀ ਲਈ, ਤਾਂ ਉਹਨੂੰ ਇੱਕ ਕੂਪਨ ਫ੍ਰੀ ਦਿੱਤਾ ਜਾਊਗਾ। ਕੂਪਨ ਫ੍ਰੀ ਹੈ, ਲੇਕਿਨ ਉਹਦੇ ਵਿੱਚੋਂ ਹਜ਼ਾਰਾਂ ਦੇ ਇਨਾਮ ਨਿਕਲਣੇ। ਕੀ ਕੀ ਇਨਾਮ ਆ ਬਾਈ, ਦੱਸ ਦਿਓ।
ਜੇ ਆਪਾਂ ਗੱਲ ਕਰੀਏ, ਪਹਿਲਾ ਇਨਾਮ ਹੈਗਾ ਸਾਡਾ ਫਰਿੱਜ, washing machine, L C D, microwave, spray pump, ਘੜੀਆਂ, ਵਾਟਰ ਕੂਲਰ, ਲੱਕੀ ਡਰਾ ਕੂਪਨ ਜੀ।
ਇੱਧਰ ਜ਼ੂਮ ਕਰ ਦੇ ਬਾਈ। ਠੀਕ ਹੈ, ਠੀਕ ਹੈ, ਪੱਚੀ ਇਨਾਮ ਆ, ਪੱਚੀ।
ਇਹ ਪੱਚੀ ਇਨਾਮ ਨੇਗੇ।
ਤੇ ਲੋਹੜੀ ਤੇ ਕੱਢਣਾ, ਹਨਾ?
ਬਿਲਕੁਲ ਜੀ, ਲੋਹੜੀ ਦੇ ਕੱਢਣਾ।
ਹਾਂ, ਲੋਹੜੀ ਤੇ ਕੱਢਣਾ। ਗੋਨਿਆਣਾ ਮੰਡੀ, ਪੰਜਾਬ ਪੈਸਟੀਸਾਈਡ ਸਟੋਰ। ਬਾਕੀ ਇੱਧਰ ਬਾਈ ਮਾਰਦੇ ਕੈਮਰਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਚਾਹੀਦੀ ਹੈ, ਕੋਈ ਇਨਸੈਕਟੀਸਾਈਡ, ਕੋਈ ਹਰਬੀਸਾਈਡ, ਕੋਈ ਫੰਗੀਸਾਈਡ, ਉਹ ਮਿਲ ਜੂਗੀ।
ਇੱਕ ਇੱਕ ਹੋਰ ਦੱਸਣਾ ਚਾਹੁੰਦਾ ਜੀ ਕਿਸਾਨ ਵੀਰਾਂ ਨੂੰ, ਜਿਹੜਾ ਵੀਰ ਸਾਡੇ ਕੋਲੇ ਆਉਂਦਾ ਹੈ, ਸਾਡੇ ਨਾਲ ਜੁੜਿਆ ਹੋਇਆ, ਉਹ ਜੁੜਿਆ ਹੋਇਆ।
ਜੀ
ਛੇ ਮਹੀਨੇ ਸਾਨੂੰ ਕੰਮ ਕਰਦੇ ਨੂੰ ਹੋ ਗਏ, ਅਸੀਂ ਗਾਹਕ ਨਹੀਂ ਟੁੱਟਣ ਦਿੱਤਾ ਜੀ।
ਜੀ ਜੀ ਜੀ
ਠੀਕ ਆ, ਤੁਸੀਂ ਉਹਨੂੰ ਕੁਆਲਿਟੀ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਜਿਹੜਾ ਸਾਡੇ ਕੋਲ ਇੱਕ ਬੰਦਾ ਵਾਰੀ ਬੰਦਾ ਆ ਗਿਆ, ਮੁੜ ਕੇ ਸਾਡੇ ਨਾਲ ਟੁੱਟਦਾ ਨਹੀਂ। ਰੇਟ ਬਹੁਤ ਜ਼ਬਰਦਸਤ ਆ ਸਾਡੇ, ਕੁਆਲਿਟੀ ਹੈ, ਬ੍ਰਾਂਡ ਨੇ, ਚੰਗੀਆਂ ਕੰਪਨੀਆਂ ਨੇ।
ਠੀਕ ਹੈ। ਦੋਸਤੋ, ਸਿੰਜੈਂਟਾ, ਬਾਇਰ, ਯੂਪੀਐਲ ਤੇ ਹੋਰ ਬਹੁਤ ਸਾਰੀਆਂ ਵਧੀਆ ਵਧੀਆ ਕੰਪਨੀਆਂ ਬਾਈ ਕੋਲ ਹੈਗੀਆਂ, ਤੇ ਸਾਰੇ ਪੰਜਾਬ ਨਾਲੋਂ ਤੁਹਾਨੂੰ ਸਸਤੀ ਦਵਾਈ ਮਿਲੂ, ਕਿਉਂਕਿ ਬਾਈ ਦਾ ਹੋਲਸੇਲ ਦਾ ਕੰਮ ਆ।
ਬਿਲਕੁਲ।
ਠੀਕ ਹੈ, ਹੋਲਸੇਲ ਦਾ ਕੰਮ ਆ। ਤੇ ਕਿਸਾਨ ਵੀਰਾਂ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।